ਮੈਂ ਹੁੰਕਾ ਨਹੀਂ ਬਣਣੀ ਤੁਨੂੰ ਆਪੀਕ ਪਤਾ ਲੱਗਿਆ ਨਾ ਲਓ ਜੀ ਪਿੰਡ ਵਿੱਚ ਰਹਿੰਦੇ ਸਾਂ ਤੇ ਵਾਸਤੇ ਇੱਕ ਆਉਂਦੀ ਸੀ ਕਦੇ-ਕਦੇ ਸਾਡੇ ਉੱਪਰੋਂਣੀ ਵੀ ਲਿਆਉਂਦੀ ਸੀ ਤੇ ਖੇਡਦਿਆਂ ਹੋਿਆਂ ਨੂੰ ਪਰੋਹਣੇ ਦੇਸ ਪੈਂਦੇ ਸੀ ਭੱਜਿਆਂ ਦੇ ਘਰ ਤੱਕ ਸਾਂ ਵੀ ਨਾਲ ਉਹ ਬੀਬੀ ਬੀਬੀ ਆਪਣੇ ਪਰੋਹਣੇ ਤੁਰੇ ਆਉਂਦੇ ਆ ਝੋਲੇ ਵਿੱਚ ਪਾ ਕੇ ਉਹ ਚੀਜੀ ਵੀ ਲਿਆਉਂਦੇ ਆ ਭੱਜ-ਭੱਜ ਮਾਂ ਨੇ ਸਮਾਨ ਇਕੱਠਾ ਕਰਨਾ ਕਿਤੇ ਪਈ ਪੱਗ ਚੁੰਨੀ ਕਿਤੇ ਪਿਆ ਪਰਣਾ ਇੰਨੇ ਚਰਤਾਈ ਸੀ ਪਰ ਉਹਨੇ ਘਰੇ ਵੜਦੇ ਸੱਸਰੀ ਜੀ ਸਾਹਿਬ ਦੇ ਸਾਰਿਆਂ ਨੂੰ ਕਰਦੇ ਚਿੱਟੀਆਂ ਵਿਚ ਆਦਰਾ ਨੂੰ ਮੰਜੇ ਦੇ ਵਿੱਚ ਆਇਆ ਤੇ ਬੜੇ ਸਤਕਾਰ ਨਾਲ ਪਰੌਣਿਆਂ ਨੂੰ ਵਾਹ ਘਰੇ ਵਿੱਚੋਂ ਦਿੱਤਾ ਪਾਣੀ ਭਰ ਕੇ ਗਲਾਸ ਜੀ ਰਸਤੇ ਦੀ ਗਈ ਸਾਰੀ ਬੁੱਧ ਹੀ ਪਿਆਸ ਜੀ ਤੇ ਛੋੜੇ ਜੇ ਪੈਸੇ ਬੀਬੀ ਮੁਠੀ 'ਚ ਫੜਾਏ ਸੀ ਛੋੜੇ ਜੇ ਪੈਸੇ ਬੀਬੀ ਮੁਠੀ 'ਚ ਫੜਾਏ ਸੀ ਤੇ ਗੋਲੀ ਵਾਲੇ ਬੱਤੇ ਸੀ ਟੱਕ ਨੂੰ ਲਾਇਆ ਸੀ ਤੇ ਸਾਰਿਆਂ ਨੇ ਰਾਤ ਮੇਲੇ ਖੁਸ਼ੀਆਂ ਮਨਾਇਆਂ ਨੇ ਝੱਲਣ ਦੇ ਲਈ ਹੱਥ ਪੱਖੀਆਂ ਫੜਾਈਆਂ ਨੇ ਖੋਰੇ ਕਿਹੜੇ ਅੰਦਰ ਸੀ ਬੀਬੀ ਆਈ ਰੱਖੇ ਛੋਟਿਆਂ ਜਵਾਕਾਂ ਦੀ ਤਾਂ ਝੋਲੇ ਉੱਤੇ ਆਖੇ ਤੇ ਦਾਦੀ ਵੀ ਠੀ ਚੁੱਲ੍ਹੇ ਕੋਲੇ ਚਾਹ ਧਰੀ ਦਾਂਦੀ ਐ ਨਾਲ ਉਹ ਪਰੋਣਿਆਂ ਨਾਲ ਗੱਲਾਂ ਕਰੀ ਜਾਂਦੀ ਐ ਮਾਰ ਕੇ ਖੰਮੂਰਾ ਦਾਦਾ ਆ ਬੈਠਾ ਕੋਲੇ ਚੁੱਪ ਕੇ ਪਰੋਣਿਆਂ ਕੋ ਗੱਲਬਾਤ ਬੋਲ ਰਿਹਾ ਏ ਭਾਪੇ ਤਾਂ ਹੀ ਬੀਬੀ ਨੇ ਸੁਨੇਹਾ ਭੇਜ ਦਿੱਤਾ ਭਾਪੇ ਤਾਂ ਹੀ ਬੀਬੀ ਨੇ ਸੁਨੇਹਾ ਭੇਜ ਦਿੱਤਾ ਇਹ ਡੋਂਗ ਦਾ ਜੋ ਖੇਤ ਵਿੱਚ ਬਾਜਰੇ ਦਾ ਸਿੱਟਾ ਏ ਚੜ ਗਿਆ ਚਾਹ ਤੇ ਉਹ ਛੇਤੀ ਘਰ ਆਇਆ ਏ ਤੇ ਆਉਂਦਿਆਂ ਹੀ ਹੱਥੋਂ ਨੇ ਸੰਡੂ ਨਾ ਮਰਾਇਆ ਏ ਸਾਸਰੀ ਆਕਾਰ ਛੋਟੀ ਸਾਰੀ ਨੇ ਬੁਲਾਈ ਏ ਜੀਜੇ ਆ ਲੇ ਵੇਖ ਕੇ ਉਹ ਥੋੜਾ ਮੁਸਕਾਈ ਏ ਤੇ ਛਿੜ ਪਈਆਂ ਗੱਲਾਂ ਵੀ ਕਬੀਲਦਾਰੀ ਮੁੱਦੇ ਤੇ ਤੇ ਪ੍ਰੌਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ ਤੇ ਛਿੜ ਪਈਆਂ ਗੱਲਾਂ ਵੀ ਕਬੀਲਦਾਰੀ ਮੁੱਦੇ ਤੇ ਪ੍ਰੌਣਿਆਂ ਦੀ ਅੱਖ ਹੁੰਦੀ ਕੁੱਕੜਾਂ ਦੇ ਖੁੱਡੇ ਤੇ ਸੁਖਸਾਂਦ ਪੁੱਛ ਭਾਪੇ ਆਖਿਆ ਅਖੀਰ ਤੇ ਲਿਆਖ ਨਹੀਂ ਭਗਵਾਨ ਨੇ ਮੋਲੀਆਂ ਨੂੰ چیر ਕੇ ਤੇ ਇੰਨੀ ਗੱਲ ਆਖ ਬਾਪੂ ਕੱਚੇ ਕੋਠੇ ਵੜਿਆ ਤੇ ਦੇਸੀ ਦਾ ਲਿਆ ਕੇ ਜੱਗ ਮੇਜ ਉੱਤੇ ਧਰਿਆ ਆਪ ਹੀ ਜਵਾਨਾ ਪਹਿਲਾਂ ਛਿੱਟ ਛਿੱਟ ਡਾਉਣੇ ਆ ਛਿੱਟ ਛਿੱਟ ਲਾ ਕੇ ਫਿਰ ਮੁਰਗਾ ਬਣਾਉਣੇ ਆ ਤਿੰਨਾ ਹੀ ਗਲਾਸਾਂ ਵਿੱਚ ਦਾਰੂ ਉਹਨੇ ਪਾਈਏ ਦੋ ਨਾਲ ਆਪ ਇੱਕ ਬਾਪੂ ਨੂੰ ਫੜਾਈਏ ਦੱਸਗਾ ਪਰੌਣੇ ਆ ਕਿੰਨੀ ਕੋਈ ਚੰਗੀ ਏ ਆਪ ਹੀ ਬਣਾਈਏ ਤੇ ਕਿਸੇ ਤੋਂ ਨਹੀਂ ਮੰਗੀ ਤੇ ਮੂਲੀ ਖਾ ਕੇ ਥੋੜੀ ਜਿਹੀ ਪਰੌਣਾ ਪਿਆ ਢੋਲੇ ਆਖਦਾ ਸਾਂਡੂ ਆਇ ਨਿਹਰਾ ਪਟ ਰੋਲੇ ਰੱਖ ਕੇ ਗਲਾਸ ਬਾਪੂ ਮੁੱਛਾਂ ਦੀਆਂ ਚਾੜ ਕੇ ਅੱਖਾਂ ਵਿੱਚ ਵੇਦੀ ਵਿੱਚੋਂ ਗੇੜਾ ਉਹਨਾ ਮਾਰ ਕੇ ਇੰਨੇ ਚਿਰ ਤਾਂ ਹੀ ਖੇਤੋਂ ਸਿਰੀ ਕਰਿਆ ਮੈਂ ਸਾਰੇ ਪਾਤਰ ਫਿੱਟ ਕੀਤੇ। ਇਨੇ ਚਿਰ ਤਾਂ ਹੀ ਖਤੂ ਸਿਰੀ ਘਰੇ ਆਇਆ ਏ ਆਉਂਦਿਆਂ ਹੀ ਭਾਪੇ ਨੂੰ ਹੁਕਮ ਸੁਣਾਇਆ ਆਇਆ ਲਿਆ ਖ ਦਵਾਨਾ ਇੱਕ ਮੁਰਗੇ ਨੂੰ ਕੱਢ ਕੇ ਲਿਆਈ ਕੋਈ ਭਾਰੂ ਬਹੁਤੇ ਨਿੱਕੇਆਂ ਨੂੰ ਛੱਡ ਕੇ ਤੇ ਤੇਜ ਬੜਾ ਸਿਰੀ ਉਹਨੇ ਮਿੰਟ ਨਹੀਂ ਲਾਇਆ ਤੇ ਮਿੰਟਾਂ ਦੇ ਵਿੱਚ ਹੀ ਉਹਨੇ ਮੁਰਗਾ ਬਣਾਇਆ ਏ ਇੱਕ ਚੁੱਲੇ ਮੁਰਗਾ ਤੇ ਦੂਜੇ ਚੁੱਲੇ ਸਾਗ ਏ ਤੇ ਪਿੰਡ ਦੇਆਂ ਲੋਕਾਂ ਦਾ ਇਹੀ ਰਿਵਾਜ ਏ ਇੱਕ ਚੁੱਲੇ ਮੁਰਗਾ ਤੇ ਦੂਜੇ ਚੁੱਲੇ ਸਾਗ ਏ ਉਹ ਪਿੰਡ ਦੇਆਂ ਲੋਕਾਂ ਦਾ ਇਹੀ ਤਾਂ ਰਿਵਾਜ ਏ ਨਾਲ ਦੇ ਜਵਾਕ ਮੈਨੂੰ ਸੱਦਨ ਨੂੰ ਆਏ ਨੇ ਓਏ ਅੱਜ ਨਹੀਂ ਵੀ ਖੇਡਣਾ ਬਸ ਲੜੀ ਆਏ ਨੇ ਅੱਜ ਨਹੀਂ ਵੀ ਖੇਡਣਾ ਮਾਸ ਰੜੀ ਆਏ ਨੇ ਤੇ ਫੇਰ ਚੁੱਲ੍ਹੇ ਕੋਲੋਂ ਸਾਡੀ ਉੱਠ ਗਈ ਵੀ ਦਾਦੀ ਇਹ ਮਾਸੀ ਅਤੇ ਬੀਬੀ ਤਾਈ ਮਿਲ ਗਈ ਆਜ਼ਾਦੀ ਏ ਅਸਨਾਖਾ ਨਹੀਂ ਛੁੱਟੀ ਕੋਈ ਗੱਲਬਾਤ ਕਰਦੀ ਨਿੱਕੀ ਨਿੱਕੀ ਗੱਲੇ ਉਤੇ ਸਸਤਾ ਨਹੀਂ ਲੜਦੀ ਤੇ ਉਹ ਕਹਿੰਦੀ ਹੋਰ ਨਾਲ ਦੇ ਨਾਲੋਂ ਭਾਵੇਂ ਸੱਸ ਭੋਰਾ ਚੰਗੀ ਏ ਹਰ ਇੱਕ ਅੱਗੇ ਮੇਰੀ ਘਰ ਦੀ ਨਾ ਭੰਡੀ ਏ ਕੁੰਝ ਹਾਰ ਕਰਦੀ ਇਹੋ ਹੀ ਕਹਾਣੀ ਏ ਤੇ ਜਿਹੋ ਜੀ ਵੀ ਹੈ ਹੁਣ ਬਦਲੀ ਨਾ ਜਾਣੀਏ ਜਿਹੋ ਜੀ ਵੀ ਹੈ ਹੁਣ ਬਦਲੀ ਨਾ ਜਾਣੀਏ ਤੇ ਲਓ ਜੀ ਇਹਦਾ ਐਂਡ ਕਰਦੇ ਆ ਮਿੱਠੇ ਝੋਲ ਦਹੀਂ ਨਾਲ ਸੇਵੀਆਂ ਬਣਾ ਲਈਆਂ ਮਿੱਠੇ ਚੋਲ ਦਹੀਂ ਨਾਲ ਸੇਮੀਆਂ ਬਣਾ ਲਈਆਂ ਬਾਜਰੇ ਤੇ ਮੱਕੀ ਦੀਆਂ ਰੋਟੀਆਂ ਵੀ ਲਾ ਲਈਆਂ ਮੂੰਹ ਨਿਹਰਾ ਹੋਇਆ ਤੇ ਸ਼ਾਮ ਜਿਹੇ ਪਈ ਇਹ ਚਾਚੇ ਤੇ ਤਾਇਿਆਂ ਨੂੰ ਵੀ ਆਵਾਜ਼ ਮਾਰ ਲਈ ਸਾਰਿਆਂ ਦੀ ਬੜੀ ਸੋਹਣੀ ਮਹਿਫਿਲ ਵੀ ਸਾਜੇ ਖਾ ਲੋ ਜੀ ਰੋਟੀਆਂ ਆਵਾਜ਼ ਗਈ ਵਾਜੇ ਬੀਬੀ ਸਾਡੀ ਫਿਰ ਝੋਲਾ ਚੁੱਕ ਕੇ ਲਿਆਏ ਨੇ ਸਾਰਿਆਂ ਨੂੰ ਫਿਰ ਉਹਨੇ ਕਿੱਲੇ ਵਰਤਾਏ ਨੇ ਤੇ ਇਕੱਠੇ ਬਹਿ ਕੇ ਖਾਣ ਦਾ ਵੀ ਵੱਖਰਾ ਸੁਆਦ ਏ ਅੱਜ ਵੀ ਉਹ ਸਾਰਾ ਕੁਝ ਓਵੇਂ ਮੈਨੂੰ ਯਾਦ ਏ ਗੁਲਾਮੀ ਵਾਲੇ ਖੁਸ਼ੀ ਸੀ ਉਹ ਜ਼ਿੰਦਗੀ ਜਿਉਣ ਦੀ ਤੇ ਤਾਂਗ ਬੜੀ ਰਹਿੰਦੀ ਸੀ ਪਰ ਉਹਨਿਆਂ ਦੇ ਆਉਣ ਦੀ ਖੁਸ਼ੀ ਬੜੀ ਹੁੰਦੀ ਸੀ ਪਰ ਉਹਨਿਆਂ ਦੇ ਆਉਣ ਦੀ ਬਹੁਤ ਬਹੁਤ ਧੰਨਵਾਦ